ਦਸਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਜਾਵੇਗੀ ਕਿ ਕਿਵੇਂ ਚੋਜੀ ਪ੍ਰੀਤਮ ਸਤਿਗੁਰੂ ਜੀ ਨੇ ਇਸ ਸੰਸਾਰ ਉੱਤੇ ਪ੍ਰਗਟ ਹੋ ਕੇ ਜ਼ੁਲਮ ਰਾਜ ਦੀਆਂ ਜੜ੍ਹਾਂ ਉਖੇੜ ਦਿੱਤੀਆਂ। 9 ਸਾਲ ਦੀ ਉਮਰ ਦੇ ਵਿੱਚ ਪਿਤਾ ਜੀ ਨੂੰ ਦਿੱਲੀ ਵੱਲ ਤੋਰਿਆ ਹਿੰਦੂ ਧਰਮ ਨੂੰ ਬਚਾਉਣ ਵਾਸਤੇ। ਖਾਲਸਾ ਪੰਥ ਦੀ ਸਾਜਨਾ ਕੀਤੀ ਅਤੇ ਇਸ ਪੰਥ ਤੋਂ ਆਪਣਾ ਸਾਰਾ ਹੀ ਸਰਬੰਸ ਕੁਰਬਾਨ ਕਰ ਦਿੱਤਾ। ਸੰਸਾਰ ਅੰਦਰ ਆਦਿ ਕਾਲ ਤੋਂ ਨੇਕੀ ਅਤੇ ਬਦੀ ਦਾ ਬੋਲਬਾਲਾ ਰਿਹਾ ਹੈ। ਭਾਵ ਚੰਗਿਆਈ ਅਤੇ ਬੁਰਿਆਈ ਦੋਵੇਂ ਹੀ ਪੱਖ ਸੰਸਾਰ ਦੇ ਵਿੱਚ ਆਪਣਾ ਅਸਰ ਰੱਖਦੇ ਨੇ। ਜਦੋਂ ਬੁਰਿਆਈ ਵੱਧ ਜਾਵੇ, ਫਿਰ ਉਸ ਜ਼ੁਲਮ ਨੂੰ, ਜ਼ਾਲਮ ਨੂੰ ਮਿਟਾਉਣ ਵਾਸਤੇ ਪਰਮਾਤਮਾ ਆਪਣਾ ਸਰਗੁਣ ਸਰੂਪ ਸੰਸਾਰ ਦੇ ਵਿੱਚ ਪ੍ਰਗਟ ਕਰਦਾ। ਦਸਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਆਪਣੇ ਬਚਨਾਂ ਵਿੱਚ ਸੰਸਾਰ ਉੱਤੇ ਆਉਣ ਦਾ ਕਾਰਨ ਦੱਸਦੇ ਨੇ, ਹਮ ਇਹ ਕਾਜ ਜਗਤ ਮੋਹ ਆਏ, ਧਰਮ ਹੇਤ ਗੁਰਦੇਵ ਪਠਾਏ। ਅਕਾਲ ਪੁਰਖ ਪਰਮਾਤਮਾ ਨੇ ਧਰਮ ਨੂੰ ਬਚਾਉਣ ਵਾਸਤੇ ਸੰਸਾਰ ਉੱਤੇ ਭੇਜਿਆ। ਇੱਥੇ ਉਹਨਾਂ ਦਾ ਮਕਸਦ ਕੀ ਸੀ? ਧਰਮ ਚਲਾਵਨ, ਸੰਤ ਉਬਾਰਨ, ਆਪਣੇ ਪਿਆਰਿਆਂ ਨੂੰ ਬਚਾਉਣ ਵਾਸਤੇ। ਤੇ ਜਿਹੜੇ ਇੱਥੇ ਜ਼ੁਲਮ ਕਰ ਰਹੇ ਸਨ, ਦੁਸ਼ਟ ਸਭਨ ਕੋ ਮੂਲ ਉਪਾਰਨ, ਉਹਨਾਂ ਦੁਸ਼ਟਾਂ ਨੂੰ ਮੁੱਢ ਤੋਂ ਉਖੇੜਨ ਵਾਸਤੇ, ਜ਼ਾਲਮ ਨੂੰ ਅਤੇ ਜ਼ੁਲਮ ਨੂੰ ਖਤਮ ਕਰਨ ਵਾਸਤੇ, ਦੁਸ਼ਟ ਦਮਨ, ਦੁਸ਼ਟਾਂ ਨੂੰ ਦਮਨ ਕਰਨ ਵਾਸਤੇ ਸਤਿਗੁਰੂ ਜੀ ਦਾ ਸੰਸਾਰ ਉੱਤੇ ਆਉਣਾ ਹੋਇਆ। ਨਾਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪੂਰਬ ਦੀ ਯਾਤਰਾ ਤੇ ਗਏ ਸਨ। ਸਤਿਗੁਰੂ ਸਾਹਿਬ ਜੀ ਦਾ ਪਰਿਵਾਰ ਪਟਨਾ ਸਾਹਿਬ ਦੀ ਧਰਤੀ ਤੇ ਸਾਲਸ ਰਾਏ ਜੌਹਰੀ ਦੇ ਘਰ ਦੇ ਵਿੱਚ ਠਹਿਰਿਆ।
ਇਹ ਸਾਲਸ ਰਾਏ ਜੌਹਰੀ ਕੌਣ ਸੀ? ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਜੀ ਨੂੰ ਇੱਕ ਕੀਮਤੀ ਲਾਲ ਦੇ ਕੇ ਬਾਜ਼ਾਰ ਵਿੱਚ ਵੇਚਣ ਵਾਸਤੇ ਭੇਜਦੇ ਨੇ। ਭਾਈ ਮਰਦਾਨਾ ਜੀ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਸਾਲਸ ਰਾਏ ਜੌਹਰੀ ਦੇ ਪਾਸ ਜਾਂਦੇ ਹਨ। ਉਸ ਨੇ ਲਾਲ ਦੇਖ ਕੇ ਕਿਹਾ ਕਿ ਮੈਂ ਇਸ ਦੀ ਕੀਮਤ ਨਹੀਂ ਦੇ ਸਕਦਾ, ਆਪਣਾ ਘਰ ਬਾਰ ਵੇਚ ਕੇ ਵੀ ਇਸ ਦੀ ਕੀਮਤ ਨਹੀਂ ਤਾਰ ਸਕਦਾ। 100 ਰੁਪਈਆ ਭਾਈ ਮਰਦਾਨਾ ਜੀ ਨੂੰ ਦੇ ਕੇ ਕਿਹਾ ਕਿ ਇਹ ਇਸ ਕੀਮਤੀ ਲਾਲ ਦੀ ਦਰਸ਼ਨੀ ਭੇਟਾ ਹੈ। ਸਾਲਸ ਰਾਏ ਜੌਹਰੀ ਨੇ ਕਿਹਾ ਕਿ ਇਹ ਲਾਲ ਤੈਨੂੰ ਮਿਲਿਆ ਕਿੱਥੋਂ ਹੈ? ਭਾਈ ਮਰਦਾਨਾ ਜੀ ਨੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਡਿਆਈ ਦੱਸੀ। ਭਾਈ ਮਰਦਾਨਾ ਜੀ ਤੋਂ ਸਤਿਗੁਰੂ ਜੀ ਦੀ ਉਪਮਾ ਸੁਣ ਕੇ ਸਾਲਸ ਰਾਏ ਜੌਹਰੀ ਸ਼ਰਨ ਦੇ ਵਿੱਚ ਆਉਂਦਾ, ਬੇਨਤੀ ਕਰਦਾ ਕਿ ਸਤਿਗੁਰੂ ਜੀ ਮੇਰੇ ਘਰ ਚੱਲੋ। ਪਹਿਲੇ ਸਰੂਪ ਦੇ ਵਿੱਚ ਸਾਲਸ ਰਾਏ ਜੌਹਰੀ ਦੇ ਨਾਲ ਬਚਨ ਕੀਤਾ ਕਿ ਸਮਾਂ ਆਉਣ ਤੇ ਅਸੀਂ ਤੇਰੇ ਘਰ ਦੇ ਵਿੱਚ ਰਹਾਂਗੇ। ਸੋ ਇਸ ਸਾਲਸ ਰਾਏ ਜੌਹਰੀ ਦੇ ਘਰ ਅੰਦਰ ਪੋਹ ਸੁਦੀ ਸਤਮੀ 1723 ਬਿਕਰਮੀ 22 ਦਸੰਬਰ 1666 ਈਸਵੀ ਦੇ ਵਿੱਚ ਦਸਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਵਤਾਰ ਧਾਰਿਆ। ਜਿਸ ਵਕਤ ਪਟਨਾ ਸਾਹਿਬ ਦੀ ਧਰਤੀ ਤੇ ਬਾਲਕ ਗੋਬਿੰਦ ਰਾਏ ਜੀ ਪ੍ਰਗਟ ਹੁੰਦੇ ਨੇ, ਘੁੜਾਮ ਦਾ ਰਹਿਣ ਵਾਲਾ ਭੀਖਣ ਸ਼ਾਹ ਫਕੀਰ ਅੱਜ ਸਵੇਰ ਦੀ ਨਮਾਜ਼ ਪੜ੍ਹਦਿਆਂ ਚੜ੍ਹਦੇ ਵਾਲੇ ਪਾਸੇ ਸਿਜਦਾ ਕਰਦਾ। ਉਸ ਦੇ ਚੇਲੇ ਪੁੱਛਦੇ ਨੇ ਕਿ ਫਕੀਰ ਜੀ, ਹਮੇਸ਼ਾ ਆਪ ਨਮਾਜ਼ ਪੜ੍ਹਦਿਆਂ ਲਹਿੰਦੇ ਵਾਲੇ ਪਾਸੇ ਨੂੰ ਸਿਜਦਾ ਕਰਦੇ ਸੀ, ਅੱਜ ਉਲਟੀ ਦਿਸ਼ਾ ਦੇ ਵਿੱਚ ਸਿਜਦਾ ਕਰਨ ਦਾ ਕੀ ਮਕਸਦ ਹੈ? ਪਿਆਰ ਦੇ ਨਾਲ ਭਿੱਜੇ ਹੋਏ ਭੀਖਣ ਸ਼ਾਹ ਫਕੀਰ ਦੇ ਬੋਲ ਸਨ ਕਿ ਲਹਿੰਦੇ ਵਾਲੇ ਪਾਸੇ ਅੱਲਾ ਦਾ ਘਰ ਹੈ, ਪਰ ਅੱਜ ਚੜ੍ਹਦੇ ਵਾਲੇ ਪਾਸੇ ਅੱਲਾ ਦਾ ਨੂਰ ਆ ਗਿਆ ਹੈ।
ਇਹ ਫਕੀਰ ਪੰਜਾਬ ਤੋਂ ਚੱਲ ਕੇ ਪਟਨਾ ਸਾਹਿਬ ਪਹੁੰਚਦਾ। ਮਾਮਾ ਕਿਰਪਾਲ ਚੰਦ ਜੀ ਇਸ ਫਕੀਰ ਨੂੰ ਦਰਵਾਜ਼ੇ ਤੇ ਰੋਕਦੇ ਨੇ ਕਿ ਜਦੋਂ ਬਾਲਕ ਗੋਬਿੰਦ ਰਾਏ ਜੀ ਦੇ ਪਿਤਾ ਜੀ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੱਥੇ ਆਉਣਗੇ, ਉਹਨਾਂ ਦੇ ਆਉਣ ਤੋਂ ਬਾਅਦ ਵਿੱਚ ਹੀ ਤੁਹਾਨੂੰ ਬਾਲਕ ਦੇ ਨਾਲ ਮਿਲਾਇਆ ਜਾਵੇਗਾ। ਭੀਖਣ ਸ਼ਾਹ ਫਕੀਰ ਦੇ ਅੰਦਰ ਦੀ ਭਾਵਨਾ ਨੂੰ, ਸ਼ਰਧਾ ਨੂੰ ਦੇਖਦਿਆਂ ਹੋਇਆਂ ਮਾਮਾ ਕਿਰਪਾਲ ਚੰਦ ਜੀ ਵੱਲੋਂ ਬਾਲਕ ਗੋਬਿੰਦ ਰਾਏ ਜੀ ਦੇ ਨਾਲ ਮਿਲਾਇਆ ਗਿਆ। ਇਹ ਰੱਬ ਦਾ ਪਿਆਰਾ ਫਕੀਰ ਦਰਸ਼ਨ ਕਰਕੇ ਪ੍ਰਸੰਨ ਹੁੰਦਾ। ਨਾਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵਾਪਸ ਪਟਨਾ ਸਾਹਿਬ ਦੀ ਧਰਤੀ ਤੇ ਆਉਂਦੇ ਹਨ। ਬਾਲਕ ਗੋਬਿੰਦ ਰਾਏ ਜੀ ਪਿਤਾ ਸਤਿਗੁਰੂ ਜੀ ਨੂੰ ਮਿਲਦੇ ਹਨ। 6 ਸਾਲ ਦੀ ਉਮਰ ਤੱਕ ਬਾਲਕ ਗੋਬਿੰਦ ਰਾਏ ਜੀ ਪਟਨਾ ਸਾਹਿਬ ਦੀ ਧਰਤੀ ਉੱਤੇ ਕੌਤਕ ਕਰਦੇ ਰਹੇ। ਇੱਥੋਂ ਫਿਰ ਸਤਿਗੁਰੂ ਜੀ ਪਰਿਵਾਰ ਸਮੇਤ ਅਨੰਦਪੁਰ ਦੀ ਧਰਤੀ ਤੇ ਆਉਂਦੇ ਹਨ। ਅਨੰਦਪੁਰ ਦੀ ਧਰਤੀ ਦਾ ਪਹਿਲਾ ਨਾਮ ਮਾਖੋਵਾਲ ਸੀ। ਇਹ ਜਗ੍ਹਾ ਨਾਵੇਂ ਪਾਤਸ਼ਾਹ ਜੀ ਨੇ ਮੁੱਲ ਖਰੀਦੀ। ਫਿਰ ਇਸ ਧਰਤੀ ਦੇ ਉੱਤੇ ਆਨੰਦਾਂ ਦੀ ਪੁਰੀ ਨੂੰ ਵਸਾਇਆ। ਦਿੱਲੀ ਦੇ ਤਖਤ ਉੱਤੇ ਔਰੰਗਜ਼ੇਬ ਬੈਠਾ ਸੀ। ਉਸ ਵੱਲੋਂ ਇਹ ਤਹੱਈਆ ਕੀਤਾ ਗਿਆ ਕਿ ਕੇਵਲ ਮੁਸਲਮਾਨ ਧਰਮ ਹੀ ਸੰਸਾਰ ਉੱਤੇ ਰਹਿਣ ਦਿੱਤਾ ਜਾਵੇਗਾ। ਔਰੰਗਜ਼ੇਬ ਦਾ ਵੱਧਦਾ ਹੋਇਆ ਜ਼ੁਲਮ ਦੇਖ ਕੇ 1.25 ਲੱਖ ਜੰਜੂ ਇੱਕ ਦਿਨ ਦੇ ਵਿੱਚ ਉਤਾਰਿਆ ਜਾਂਦਾ ਸੀ। ਇਹਨਾਂ ਦੇ ਆਗੂ ਹਰ ਪਾਸੇ ਤੋਂ ਥੱਕ ਹਾਰ ਕੇ ਅਨੰਦਪੁਰ ਦੀ ਧਰਤੀ ਤੇ ਆਉਂਦੇ ਨੇ। ਉਸ ਵਕਤ ਬਾਲਕ ਗੋਬਿੰਦ ਰਾਏ ਜੀ ਦੀ ਉਮਰ 9 ਸਾਲ ਦੀ ਸੀ। 9 ਸਾਲ ਦੀ ਉਮਰ ਦੇ ਵਿੱਚ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਪਿਤਾ ਸਤਿਗੁਰੂ ਜੀ ਨੂੰ ਸ਼ਹਾਦਤ ਦਾ ਜਾਮ ਪੀਣ ਵਾਸਤੇ ਦਿੱਲੀ ਵੱਲ ਤੋਰਿਆ।
ਨਾਵੇਂ ਪਾਤਸ਼ਾਹ ਜੀ ਦੀ ਦਿੱਲੀ ਅੰਦਰ ਚਾਂਦਣੀ ਚੌਂਕ ਦੇ ਵਿੱਚ ਸ਼ਹਾਦਤ ਹੋਈ। ਭਾਈ ਜੈਤਾ ਜੀ ਸਤਿਗੁਰੂ ਜੀ ਦਾ ਸੀਸ ਲੈ ਕੇ ਅਨੰਦਪੁਰ ਪਹੁੰਚਦੇ ਹਨ। ਅਨੰਦਪੁਰ ਦੀ ਧਰਤੀ ਤੇ ਬਾਲਕ ਗੋਬਿੰਦ ਰਾਏ ਜੀ ਵੱਲੋਂ ਪਿਤਾ ਜੀ ਦੇ ਸੀਸ ਦਾ ਸਸਕਾਰ ਕੀਤਾ ਗਿਆ। ਉਸ ਦਿਨ ਤੋਂ ਐਲਾਨ ਕੀਤਾ ਕਿ ਇਸ ਜ਼ੁਲਮ ਨੂੰ ਮਿਟਾਉਣ ਵਾਸਤੇ ਅਸੀਂ ਇੱਕ ਆਪਣਾ ਪੰਥ ਸਾਜਾਂਗੇ। 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ। ਜਦੋਂ ਮਾਲਾ ਵਾਲਾ ਹੱਥ ਤਲਵਾਰ ਤੇ ਜਾਂਦਾ, ਫਿਰ ਕ੍ਰਾਂਤੀ ਬਦਲਾਵ ਆਉਂਦਾ। ਪਹਿਲੇ ਸਰੂਪ ਦੇ ਵਿੱਚ ਰਬਾਬ ਦੇ ਨਾਲ, ਵਿਚਾਰਾਂ ਦੇ ਨਾਲ ਕ੍ਰਾਂਤੀ ਲਿਆਂਦੀ। ਜਦੋਂ ਪੰਜਵੇਂ ਪਾਤਸ਼ਾਹ ਜੀ ਦੀ ਸ਼ਾਂਤਮਈ ਸ਼ਹੀਦੀ ਹੋਈ, ਫਿਰ ਛੇਵੇਂ ਸਰੂਪ ਦੇ ਵਿੱਚ ਉਹ ਮਾਲਾ ਵਾਲਾ ਹੱਥ ਤਲਵਾਰ ਤੇ ਗਿਆ। ਇਸੇ ਹੀ ਤਰ੍ਹਾਂ ਨਾਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਉਪਰੰਤ ਖਾਲਸਾ ਪੰਥ ਸਾਜ ਕੇ ਸਤਿਗੁਰੂ ਜੀ ਨੇ ਸ਼ਸਤਰਧਾਰੀ ਬਣਾਇਆ। ਸਤਿਗੁਰੂ ਜੀ ਨੇ ਖਾਲਸੇ ਨੂੰ ਹੁਕਮ ਕੀਤਾ ਕਿ ਸ਼ਸਤਰਧਾਰੀ ਹੋਵੋ, ਸਾਡੇ ਦਰਸ਼ਨਾਂ ਲਈ ਜਿਸ ਨੇ ਵੀ ਆਉਣਾ ਉਹ ਚੰਗੇ ਵਧੀਆ ਘੋੜੇ ਸ਼ਸਤਰ ਲੈ ਕੇ ਆਵੇ। ਇੱਕ ਵਾਰ ਦੀ ਘਟਨਾ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਸੇ ਨੇ ਆ ਕੇ ਖਬਰ ਦਿੱਤੀ ਕਿ ਰਸਤੇ ਦੇ ਵਿੱਚ ਆਉਂਦਿਆਂ ਪਹਾੜੀਆਂ ਵੱਲੋਂ ਤੁਹਾਡੀ ਸੰਗਤ ਉੱਤੇ ਹਮਲਾ ਕੀਤਾ ਗਿਆ, ਉਹਨਾਂ ਨੂੰ ਲੁੱਟਿਆ ਗਿਆ, ਕੁੱਟਿਆ ਗਿਆ। ਬਾਜਾਂ ਵਾਲੇ ਪ੍ਰੀਤਮ ਦੇ ਬੋਲ ਸਨ ਕਿ ਇਹੋ ਜਿਹੀ ਖਬਰ ਅੱਜ ਤੋਂ ਬਾਅਦ ਸਾਡੇ ਕੰਨਾਂ ਵਿੱਚ ਨਹੀਂ ਪੈਣੀ ਚਾਹੀਦੀ ਕਿ ਸੰਗਤ ਲੁੱਟੀ ਗਈ, ਕੁੱਟੀ ਗਈ। ਸ਼ਸਤਰਧਾਰੀ ਹੋਵੋ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਆਨੰਦਾਂ ਦੀ ਪੁਰੀ ਦੇ ਵਿੱਚ ਰੌਣਕਾਂ ਲੱਗੀਆਂ।
ਇੱਥੇ ਵਧੀਆ ਸ਼ਸਤਰ ਤਿਆਰ ਹੋਣ ਲੱਗੇ। ਸਤਿਗੁਰੂ ਜੀ ਨੇ ਕਿਲ੍ਹੇ ਬਣਾਏ, ਖਾਲਸਾ ਫੌਜ ਬਣਾਈ। ਸੀਸ ਉੱਤੇ ਕਲਗੀ ਲਾ ਕੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚੰਦਨ ਦੀ ਚੌਂਕੀ ਤੇ ਸੁਭਾਇਮਾਨ ਹੁੰਦੇ ਨੇ। ਸਤਿਗੁਰੂ ਜੀ ਦੇ ਸੀਸ ਉੱਤੇ ਪ੍ਰਸ਼ਾਦੀ ਹਾਥੀ ਚੌਰ ਕਰਦਾ। ਇਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੀ ਮਹਿਮਾ ਦਿਨੋਂ ਦਿਨ ਵਧਣ ਲੱਗੀ। ਔਰੰਗਜ਼ੇਬ ਦਿੱਲੀ ਦੇ ਤਖਤ ਤੇ ਬੈਠਾ, ਉਸ ਤੱਕ ਇਹ ਖਬਰਾਂ ਪਹੁੰਚਣੀਆਂ ਸ਼ੁਰੂ ਹੋਈਆਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਣਜੀਤ ਨਗਾਰਾ ਵਜਾਉਂਦੇ ਨੇ, ਉਹਨਾਂ ਦੇ ਕੋਲ ਕਿਲ੍ਹੇ ਹਨ, ਫੌਜਾਂ ਹਨ। ਇੱਕ ਦਿਨ ਤੇਰੇ ਤਖਤ ਨੂੰ ਉਹ ਵੰਗਾਰਨਗੇ। 22 ਧਾਰਾਂ ਸਨ ਵੱਖ-ਵੱਖ ਅਨੰਦਪੁਰ ਸਾਹਿਬ ਦੇ ਆਸ-ਪਾਸ। ਇਹ ਪਹਾੜੀ ਰਾਜਿਆਂ ਦੀਆਂ ਰਿਆਸਤਾਂ ਸੀ। ਇਹ ਪਹਾੜੀ ਰਾਜੇ ਔਰੰਗਜ਼ੇਬ ਦੇ ਅਧੀਨ ਸਨ। ਕੋਈ ਵੀ ਆਪਣੀ ਰਿਆਸਤ ਦੇ ਵਿੱਚ ਨਗਾਰਾ ਨਹੀਂ ਸੀ ਵਜਾ ਸਕਦਾ। ਇਹ ਪਹਾੜੀਏ ਦਿੱਲੀ ਦੇ ਤਖਤ ਨੂੰ ਟੈਕਸ ਭੇਜਦੇ ਸਨ। ਇਹਨਾਂ ਵੱਲੋਂ ਵੀ ਔਰੰਗਜ਼ੇਬ ਤੱਕ ਇਹ ਖਬਰਾਂ ਪਹੁੰਚਾਈਆਂ ਗਈਆਂ ਕਿ ਆਨੰਦਾਂ ਦੀ ਪੁਰੀ ਦੇ ਵਿੱਚ ਵੱਡੀ ਖਾਲਸਾ ਫੌਜ ਤਿਆਰ ਹੋ ਰਹੀ ਹੈ। ਸਤਿਗੁਰੂ ਸਾਹਿਬ ਜੀ ਦੇ ਘਰ ਦੀ ਇਹ ਮਹਿਮਾ ਵਡਿਆਈ ਵਿਰੋਧੀਆਂ ਨੂੰ ਚੰਗੀ ਨਹੀਂ ਲੱਗ ਰਹੀ। ਰਣਜੀਤ ਨਗਾਰੇ ਦਾ ਵੱਜਣਾ ਉਸ ਸਮੇਂ ਦੀ ਹਕੂਮਤ ਨੂੰ ਇੱਕ ਵੰਗਾਰ ਸੀ। ਸਭ ਤੋਂ ਇਹ ਪਹਿਲੀ ਭੰਗਾਣੀ ਦੀ ਜੰਗ ਹੋਈ। ਹੋਰ ਵੀ ਇਹ ਛੋਟੀਆਂ ਜੰਗਾਂ ਅਨੰਦਪੁਰ ਦੀ ਧਰਤੀ ਦੇ ਆਸ-ਪਾਸ ਹੁੰਦੀਆਂ ਰਹੀਆਂ।
ਔਰੰਗਜ਼ੇਬ ਵੱਲੋਂ 4 ਸੂਬਿਆਂ ਦੇ ਸੂਬੇਦਾਰ ਫੌਜਾਂ ਸਮੇਤ ਅਨੰਦਪੁਰ ਨੂੰ ਘੇਰਾ ਪਾਉਣ ਵਾਸਤੇ ਭੇਜੇ ਗਏ। ਇਹ 7 ਮਹੀਨੇ ਦਾ ਲੰਮਾ ਘੇਰਾ ਪਿਆ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਘੇਰਾ ਪੈਣ ਤੋਂ ਪਹਿਲਾਂ, ਕਿਉਂਕਿ ਸਤਿਗੁਰੂ ਜੀ ਦੇ ਪਾਸ ਵੀ ਸੂਹੀਏ ਖਬਰ ਦਿੰਦੇ ਸਨ ਕਿ 4 ਸੂਬੇਦਾਰ ਆਪਣੀਆਂ ਫੌਜਾਂ ਲੈ ਕੇ ਅਨੰਦਪੁਰ ਨੂੰ ਘੇਰਾ ਪਾਉਣ ਵਾਸਤੇ ਆ ਰਹੇ ਨੇ। ਸਤਿਗੁਰੂ ਜੀ ਨੇ ਉੱਥੇ ਵਸਦੇ ਪਰਿਵਾਰਾਂ ਨੂੰ ਜਾਣ ਵਾਸਤੇ ਕਹਿ ਦਿੱਤਾ। ਆਪਣਾ ਪਰਿਵਾਰ ਉੱਥੇ ਰੱਖਿਆ ਤੇ ਬਾਕੀਆਂ ਨੂੰ ਇਹ ਕਿਹਾ ਕਿ ਤੁਸੀਂ ਆਪਣੇ ਪਰਿਵਾਰਾਂ ਨੂੰ ਲੈ ਕੇ ਅਨੰਦਪੁਰ ਤੋਂ ਪਾਸੇ ਚਲੇ ਜਾਵੋ। ਸਤਿਗੁਰੂ ਜੀ ਜੇਕਰ ਚਾਹੁੰਦੇ ਆਪਣੇ ਪਰਿਵਾਰ ਨੂੰ ਪਾਸੇ ਭੇਜ ਸਕਦੇ ਸਨ, ਪਰ ਉਹਨਾਂ ਨੇ ਖਾਲਸਾ ਪੰਥ ਨੂੰ ਆਪਣਾ ਪਰਿਵਾਰ ਸਮਝਿਆ। ਲੰਮਾ ਸਮਾਂ ਆਨੰਦਾਂ ਦੀ ਪੁਰੀ ਨੂੰ ਘੇਰਾ ਪਿਆ ਰਿਹਾ। ਅਨੰਦਪੁਰ ਨੂੰ ਛੱਡ ਕੇ ਸਰਸਾ ਦੇ ਕੰਢੇ ਤੇ ਪਰਿਵਾਰ ਦਾ ਵਿਛੋੜਾ ਹੋਇਆ। ਚਮਕੌਰ ਦੀ ਇਹ ਵੱਡੀ ਜੰਗ ਹੋਈ, ਜਿਸ ਜੰਗ ਦੇ ਵਿੱਚ ਇੱਕ ਪਾਸੇ 40 ਸਿੰਘ ਭੁੱਖੇ ਤਿਹਾਏ ਤੇ ਦੂਸਰੇ ਪਾਸੇ ਦਿੱਲੀ ਤੋਂ 10 ਲੱਖ ਫੌਜ ਦਾ ਮੁਲਖਈਆ ਚੜ੍ਹ ਕੇ ਆਇਆ ਸੀ। ਇਸ ਦੁਨੀਆ ਦੀ ਅਨੋਖੀ ਜੰਗ ਦੇ ਵਿੱਚ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਵੱਡੇ ਪੁੱਤਰਾਂ ਨੂੰ ਮੈਦਾਨੇ ਜੰਗ ਅੰਦਰ ਸ਼ਹੀਦ ਹੁੰਦੇ ਦੇਖਿਆ। ਸਤਿਗੁਰੂ ਜੀ ਚਮਕੌਰ ਤੋਂ ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਮਾਛੀਵਾੜੇ ਆਉਂਦੇ ਨੇ। ਇਸੇ ਹੀ ਤਰ੍ਹਾਂ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ, ਮਾਤਾ ਗੁਜਰ ਕੌਰ ਜੀ ਸ਼ਹਾਦਤ ਦਾ ਜਾਮ ਪੀਂਦੇ ਨੇ।
ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਵਕਤ ਦਮਦਮਾ ਸਾਹਿਬ ਪਹੁੰਚ ਕੇ ਦੀਵਾਨ ਲਾਉਂਦੇ ਨੇ, ਇੱਥੇ ਸਤਿਗੁਰੂ ਸਾਹਿਬ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ, ਖਾਲਸੇ ਦੇ ਮਾਤਾ ਮਾਤਾ ਸਾਹਿਬ ਕੌਰ ਜੀ, ਪਤੀ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਨੇ ਕਿ ਸਪੁੱਤਰ ਨਜ਼ਰ ਨਹੀਂ ਆ ਰਹੇ, ਤਾਂ ਉਸ ਵਕਤ ਬਾਜਾਂ ਵਾਲੇ ਪ੍ਰੀਤਮ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਪੰਥ ਵੱਲ ਇਸ਼ਾਰਾ ਕਰਕੇ ਕਿਹਾ ਸੀ ਕਿ ਇਹ ਸਾਡਾ ਪੰਥ ਪੁੱਤਰ ਹੈ। ਮਾਤਾਵਾਂ ਨੂੰ ਦਮਦਮਾ ਸਾਹਿਬ ਆ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਪਤਾ ਲੱਗਾ ਸੀ। ਸਤਿਗੁਰੂ ਜੀ ਨੇ ਆਪਣਾ ਸਰਬੰਸ ਕੁਰਬਾਨ ਕਰਕੇ ਖਾਲਸੇ ਪੰਥ ਨੂੰ ਆਪਣਾ ਪੁੱਤਰ ਮੰਨਿਆ, ਇਸ ਪੰਥ ਤੋਂ ਆਪਣਾ ਪਰਿਵਾਰ ਵੀ ਕੁਰਬਾਨ ਕਰ ਦਿੱਤਾ। ਸਤਿਗੁਰੂ ਜੀ ਦੇ ਇਹ ਜੀਵਨ ਦਾ 42 ਸਾਲ ਦਾ ਸਫ਼ਰ 4200 ਸਾਲ ਦੇ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਹੋਇਆ ਪੰਥ ਹਮੇਸ਼ਾ ਹੀ ਜ਼ੁਲਮ ਦਾ, ਜ਼ਾਲਮ ਦਾ ਖਾਤਮਾ ਕਰਦਾ ਰਿਹਾ। ਸਿੱਖ ਧਰਮ ਕੋਈ ਬਹੁਤਾ ਪੁਰਾਣਾ ਨਹੀਂ, ਇਸ ਦਾ ਸਫ਼ਰ 550 ਸਾਲ ਹੈ, ਜਿਸ ਵਿੱਚੋਂ 300 ਸਾਲ ਦਾ ਸਮਾਂ ਜੂਝਦਿਆਂ ਲੰਘਿਆ। ਇਹੋ ਜਿਹੇ ਵੀ ਸਮੇਂ ਆਏ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸਨ। ਫਰਕਸ਼ੀਅਰ ਨੇ ਇਹ ਫਰਮਾਨ ਕੀਤਾ ਸੀ ਕਿ ਜਿੱਥੇ ਵੀ ਤੁਹਾਨੂੰ ਸਿੱਖ ਨਜ਼ਰ ਆਵੇ ਉਸ ਨੂੰ ਮੌਤ ਦੇ ਘਾਟ ਉਤਾਰ ਦਿਓ। ਪਰ ਸਤਿਗੁਰੂ ਜੀ ਦਾ ਸਾਜਿਆ ਹੋਇਆ ਪੰਥ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਇਸ ਨੂੰ ਮਿਟਾਉਣ ਵਾਲੇ ਆਪ ਇਸ ਸੰਸਾਰ ਤੋਂ ਮਿਟ ਗਏ, ਖਤਮ ਹੋ ਗਏ, ਪਰ ਸਤਿਗੁਰੂ ਸਾਹਿਬ ਜੀ ਦੀ ਵਡਿਆਈ ਹਮੇਸ਼ਾ ਹੀ ਸੰਸਾਰ ਦੇ ਅੰਦਰ ਪ੍ਰਗਟ ਰਹੇਗੀ। ਸਤਿਗੁਰੂ ਸਾਹਿਬ ਜੀ ਦੀ ਇਹ ਮਹਿਮਾ ਅਪਰ ਅਪਾਰ ਹੈ, ਇੱਕ ਜੀਭ ਦੇ ਨਾਲ ਇਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਐਸੇ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਤੇ ਸਾਡੀ ਨਮਸਕਾਰ ਹੈ। ਸਤਿਗੁਰੂ ਜੀ ਦੇ ਜੀਵਨ ਪ੍ਰਤੀ ਵਿਚਾਰ ਕਰਦਿਆਂ ਹੋਈ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।